ਜੇ ਕਿਤੇ ਕੋਈ ਗਲਤੀ ਨਾਲ ਆਪਣੀ ਰੱਬ ਰੂਪ ਮਾਂ ਦੇ ਨਾਲ ਘਿਨਾਉਣਾ ਪਾਪ ਕਰ ਚੁੱਕਾ ਏ, ਤਾਂ ਇਹ ਖਬਰ ਉਹਨਾਂ ਦੇ ਪਾਪ ਧੋਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਹਾਈ ਹੋਵੇਗੀ। ਅਸੀਂ ਇੱਕ ਬਿਰਧ ਆਸ਼ਰਮ ਦੇ ਵਿੱਚ ਉਹਨਾਂ ਮਾਵਾਂ ਦੇ ਨਾਲ ਖੜ੍ਹੇ ਹਾਂ ਜਿਨ੍ਹਾਂ ਦੇ ਧਨਾਢ ਪੁੱਤਰਾਂ ਨੇ ਉਹਨਾਂ ਨੂੰ ਜਿਉਂਦੇ ਜੀ ਇਸ ਬਿਰਧ ਆਸ਼ਰਮ ਦੇ ਵਿੱਚ ਛੱਡ ਦਿੱਤਾ। ਪਰ ਇਸ ਕਲਯੁੱਗ ਦੇ ਵਿੱਚ ਕੁਝ ਐਸੀਆਂ ਕਰਮਾਂ ਵਾਲੀਆਂ ਮਾਵਾਂ ਵੀ ਨੇ, ਜਪੀ ਤਪੀ ਮਾਵਾਂ ਨੇ ਔਰ ਨੇਕ ਕੁੱਖਾਂ ਵਾਲੀਆਂ ਮਾਵਾਂ ਨੇ, ਨੇਕ ਰੂਹਾਂ ਨੇ, ਜਿਨ੍ਹਾਂ ਦੀ ਕੁੱਖ ਚੋਂ ਜਨਮੇ ਸਰਵਣ ਪੁੱਤ ਉਹਨਾਂ ਤੋਂ, ਆਪਣੀਆਂ ਮਾਵਾਂ ਤੋਂ ਜਾਨ ਵੀ ਛਿੜਕਦੇ ਨੇ। ਇੱਕ ਐਸਾ ਸਤਯੁਗੀ ਪੁੱਤ ਜਿਸ ਦੀ ਮਾਂ ਬਿਮਾਰ ਹੁੰਦੀ ਹੈ ਤਾਂ ਉਸ ਪੁੱਤ ਦੇ ਅੱਗੇ ਇੱਕ ਧਰਮ ਸੰਕਟ ਖੜ੍ਹਾ ਹੋ ਜਾਂਦਾ ਹੈ, ਕਿਉਂਕਿ ਉਸ ਦੀ ਪਤਨੀ ਸ਼ਰਤ ਰੱਖ ਦਿੰਦੀ ਹੈ ਕਿ ਸਾਡੇ ਦੋਨਾਂ ਚੋਂ ਕਿਸੇ ਇੱਕ ਨੂੰ ਚੁਣ ਲੈ। ਦੇਵੀ ਸਮਾਨ ਮਾਂ ਜਿਸ ਦੀ ਛਾਤੀ ਚੋਂ ਅੰਮ੍ਰਿਤ ਵਰਗੇ ਪੀਤੇ ਦੁੱਧ ਦੀ ਲਾਜ ਰੱਖਦੇ ਹੋਏ ਸਰਵਣ ਵਰਗੇ ਪੁੱਤ ਨੇ ਆਪਣੀ ਮਾਂ ਨੂੰ ਚੁਣਿਆ ਤੇ ਅੱਜ ਵਿਦੇਸ਼ਾਂ ਦੇ ਵਿੱਚ ਐਸੇ ਹਾਈ ਫਾਈ ਲੋਕਾਂ ਦੇ ਨਾਲ ਕੰਮ ਕਰ ਰਿਹਾ ਕਿ ਜਿਨ੍ਹਾਂ ਨੂੰ ਮਿਲਣ ਦੇ ਲਈ ਭਾਰਤ ਦੇ ਵਿੱਚ ਬੜੇ ਬੜੇ ਧਨਾਢ ਵੱਡੇ ਕਾਰੋਬਾਰੀ ਤਰਸਦੇ ਨੇ। ਤੁਹਾਨੂੰ ਦੱਸਾਂਗੇ ਉਸ ਸ਼ਖਸੀਅਤ ਬਾਰੇ ਜਿਸ ਦੀ ਮਾਂ ਦੀਆਂ ਅਸੀਸਾਂ ਸਦਕੇ ਉਸ ਨੌਜਵਾਨ ਦੀ ਕਿਸਮਤ ਨੂੰ ਸ਼ੀਸ਼ੇ ਵਾਂਗ ਚਮਕਾ ਦਿੱਤਾ ਉਸ ਮਾਂ ਦੀਆਂ ਅਸੀਸਾਂ ਨੇ। ਬਹੁਤ ਹੀ ਨੇਕ ਦਿਲ, ਦਾਨੀ ਤੇ ਨੇਕ ਰੂਹ ਸਵਰਗਵਾਸੀ ਮਾਤਾ ਰਾਜ ਰਾਣੀ ਦੀ ਬੰਦਗੀ ਤੋਂ ਖੁਸ਼ ਹੋ ਕੇ ਪ੍ਰਭੂ ਨੇ ਸਰਵਣ ਵਰਗੇ ਪੁੱਤ ਦੀ ਦਾਤ ਬਖਸ਼ੀ। ਨਾਮ ਰੱਖਿਆ ਅਤੁਲ ਕੁਮਾਰ। ਮਾਤਾ ਰਾਜ ਰਾਣੀ ਦੀਆਂ ਅਸੀਸਾਂ ਸਦਕਾ ਅਤੁਲ ਕੁਮਾਰ ਮਿੱਟੀ ਨੂੰ ਹੱਥ ਪਾਉਂਦਾ ਤਾਂ ਉਹ ਵੀ ਸੋਨਾ ਬਣ ਜਾਂਦੀ। ਮਾਂ ਦੀ ਰਹਿਮਤ ਐਸੀ ਹੋਈ ਕਿ ਸ਼ਹਿਰ ਦੇ ਧਨਾਢਾਂ 'ਚ ਨਾਂ ਵੱਜਣ ਲੱਗਾ ਅਤੁਲ ਕੁਮਾਰ ਦਾ। ਨਿੱਕੀ ਉਮਰੇ ਵੱਡੇ ਵੱਡੇ ਜਲਵਿਆਂ ਕਰਕੇ ਹਰ ਪਾਰਟੀ ਦੇ ਵੱਡੇ ਵੱਡੇ ਲੀਡਰ ਅਤੁਲ ਮਹਾਜਨ ਨਾਲ ਨਜ਼ਦੀਕੀਆਂ ਵਧਾਉਣ ਲੱਗੇ। ਫਿਲਮੀ ਸਿਤਾਰਿਆਂ 'ਚ ਵੀ ਅਤੁਲ ਮਹਾਜਨ ਦੀ ਪੂਰੀ ਧੱਕ ਪੈਣ ਲੱਗੀ। ਅਤੁਲ ਮਹਾਜਨ ਦੀ ਯਾਰੀ ਤੇ ਦੁਸ਼ਮਣੀ ਨੂੰ ਉਹ ਸਾਰੇ ਜਾਣਦੇ ਨੇ ਜੋ ਲੋਕਾਂ ਦੀ ਨਜ਼ਰ 'ਚ ਫੰਨੇ ਖਾਂ ਬਣੇ ਫਿਰਦੇ ਨੇ। ਸੰਜੋਗ ਵੇਖੋ, ਤੇਰਾਂ ਅਪ੍ਰੈਲ ਨੂੰ ਹੀ ਮਾਤਾ ਜੀ ਦਾ ਜਨਮ ਹੋਇਆ ਤੇ ਤੇਰਾਂ ਅਪ੍ਰੈਲ ਨੂੰ ਹੀ ਸੰਸਾਰਿਕ ਯਾਤਰਾ ਪੂਰੀ ਹੁੰਦੀ ਹੈ ਮਾਤਾ ਰਾਜ ਰਾਣੀ ਜੀ ਦੀ। ਉਹ ਮਾਵਾਂ ਅਮਰ ਹੋ ਜਾਂਦੀਆਂ ਨੇ ਜਿਨ੍ਹਾਂ ਦੇ ਪੁੱਤਰ ਆਪਣੀ ਮਾਂ ਦੇ ਨਾਮ ਤੇ ਸੰਸਥਾ ਬਣਾ ਲੋੜਵੰਦਾਂ ਦੀ ਸੇਵਾ ਕਰਦੇ ਨੇ। ਯੂ ਐਸ ਏ 'ਚ ਬੈਠੇ ਅਤੁਲ ਮਹਾਜਨ ਨੇ ਆਪਣੀ ਮਾਤਾ ਰਾਜ ਰਾਣੀ ਦੀ ਬਰਸੀ ਮੌਕੇ ਬਟਾਲਾ ਦੀ ਗਊਸ਼ਾਲਾ 'ਚ ਇੱਕ ਇਕੱਠ ਕਰਕੇ ਆਰ ਕੇ ਟਰਸਟ ਨਾਮ ਦੀ ਸੰਸਥਾ ਬਣਾ ਦਿੱਤੀ। ਐਮ ਐਲ ਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਮਾਤਾ ਜੀ ਨੂੰ ਸ਼ਰਧਾ ਸੁਮਨ ਭੇਟ ਕੀਤੇ ਤੇ ਗਊਸ਼ਾਲਾ 'ਚ ਮਾਤਾ ਜੀ ਦੀ ਯਾਦ 'ਚ ਇੱਕ ਪੌਦਾ ਲਗਾਇਆ ਗਿਆ। ਲਾਇਨਸ ਕਲੱਬ ਬਟਾਲਾ ਪ੍ਰਿੰਸ ਦੇ ਪ੍ਰਧਾਨ ਹਰਵੰਤ ਕੁਮਾਰ, ਆਪ ਆਗੂ ਵਿਜੇ ਤ੍ਰੇਨ, ਬਟਾਲਾ ਕਲੱਬ ਦੇ ਜਨਰਲ ਸੈਕਟਰੀ ਤੇ ਲਾਇਨਸ ਕਲੱਬ ਬਟਾਲਾ ਸੇਵਾ ਦੇ ਪ੍ਰਧਾਨ ਬੱਬੂ ਵਿਜ ਨੇ ਅਤੁਲ ਮਹਾਜਨ ਦੇ ਪਿਆਰ ਭਰੇ ਸੁਨੇਹੇ ਤੇ ਮਾਤਾ ਰਾਜ ਰਾਣੀ ਜੀ ਦੇ ਸੁਭਾਅ ਮੁਤਾਬਕ ਗਊਸ਼ਾਲਾ ਤੋਂ ਸ਼ੈਰੀ ਕਲਸੀ ਕੋਲੋਂ ਸੇਵਾ ਆਰੰਭ ਕਰਾਈ ਤੇ ਫਿਰ ਸਮਾਧ ਰੋਡ ਤੇ ਖੀਰ, ਜਲੇਬੀ, ਚਾਹ ਪਕੌੜੇ ਤੇ ਦਾਲ ਫੁਲਕੇ ਦੀ ਲੰਗਰ ਵੀ ਐਮ ਐਲ ਏ ਸ਼ੈਰੀ ਕਲਸੀ ਵੱਲੋਂ ਵਰਤਾਏ।
ਵੇਖੋ ਇਸ ਮੌਕੇ ਕੀ ਕਿਹਾ ਐਮਐਲਏ ਤੇ ਸਾਥੀਆਂ ਨੇ।
ਲੋਕਾਂ ਦੀ ਸੇਵਾ ਕਰਨ ਵਾਸਤੇ ਉਪਰਾਲਾ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ। ਇੱਕ ਸਾਡਾ ਮਿੱਤਰ, ਉਹਨੇ ਆਪਣੇ ਮਦਰ ਵੱਲੋਂ ਇਹ ਜਿਹੜੀ ਟਰਸਟ ਹੈ ਜਿਹੜੀ ਉਹ ਬਣਾਈ ਹੈ। ਮੈਂ ਉਹਨੂੰ ਵੀ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਂ ਅੱਗੇ ਵੀ ਉਹ ਭਰਾ ਲੋਕਾਂ ਦੀ ਸੇਵਾ ਕਰਦਾ ਹੁੰਦਾ ਹੈ ਔਰ ਮੈਨੂੰ ਆਸ ਹੈ ਵੀ ਇੱਕ ਹੁਣ ਟਰਸਟ ਵੱਲੋਂ ਜਿਹੜੀ ਹੋਰ ਸੇਵਾ ਔਰ ਪਰਿਵਾਰ ਜਿਹੜਾ ਵਧਿਆ ਨਾਲ ਹੋਰ ਲੋਕਾਂ ਦਾ ਫਾਇਦਾ ਹੋਊਗਾ, ਜਿੱਥੇ ਲੋੜਵੰਦਾਂ ਨੂੰ ਦਵਾਈ, ਦੁਖੀਆਂ ਨੂੰ ਸਹਾਰਾ ਮਿਲੂਗਾ ਜੀ। ਔਰ ਮੈਂ ਇਸ ਟਰਸਟ ਵਾਲਿਆਂ ਦੇ ਸਾਰੇ ਮੈਂਬਰਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅਤੁਲ ਮਹਾਜਨ ਬਹੁਤ ਇੱਕ ਹੋਣਹਾਰ ਤੇ ਸਮਾਜ ਸੇਵੀ ਸਾਡਾ ਭਰਾ। ਇੱਥੇ ਵੀ ਉਹ ਬ੍ਰਿਟਿਸ਼ ਦਾ ਜਦੋਂ ਅਕੈਡਮੀ ਦਾ ਕੰਮ ਕਰਦਾ ਰਿਹਾ, ਨਾਲ ਨਾਲ ਸਮਾਜ ਨਾਲ ਜੁੜਿਆ ਸੀ ਤੇ ਅੱਜ ਉਹ ਇਸ ਵੇਲੇ ਯੂ ਐਸ ਏ ਦੀ ਧਰਤੀ ਤੇ ਬੈਠਾ। ਅਮਰੀਕਾ ਬੈਠਿਆਂ ਵੀ ਉਹਨੂੰ ਆਪਣੇ ਬਟਾਲੇ ਦੇ ਸਾਥੀਆਂ ਦੀ ਯਾਦ ਆ, ਆਪਣੇ ਭੈਣਾਂ ਭਰਾਵਾਂ ਦੀ ਯਾਦ ਆ। ਜੇ ਕੋਈ ਕਿਸੇ ਨੂੰ ਤੰਗੀ ਤਕਲੀਫ ਆਉਂਦੀ, ਉਹਦੇ ਵਾਸਤੇ ਰਾਜ ਰਾਣੀ ਮਾਤਾ ਜੀ, ਜਿਹੜੇ ਉਹਨਾਂ ਦਾ ਨਾਂ ਸੀ, ਮਾਤਾ ਜੀ ਦਾ ਨਾਂ ਰਾਜਾ ਰਾਜ ਰਾਣੀ, ਉਹਨਾਂ ਦੇ ਨਾਂ ਤੇ ਉਹਨਾਂ ਨੇ R K charitable trust foundation ਉਹਨਾਂ ਨੇ ਖੋਲ੍ਹੀ ਆ। ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਅੱਜ ਆਪਣੇ ਕਰ ਕਮਲਾਂ ਨਾਲ ਇਹ ਬੂਟੇ ਨੂੰ ਲਾ ਕੇ ਗਏ ਆ। ਪਰਮਾਤਮਾ ਕਿਰਪਾ ਕਰੇ, ਇਸ ਬੂਟੇ ਨੂੰ ਅਸੀਂ ਰੋਜ਼ ਪਾਣੀ ਵੀ ਦੇਵਾਂਗੇ ਕਿ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ ਕਿ ਜੇ ਕਿਸੇ ਗਰੀਬ ਨਿਮਾਣੇ ਦਾ ਇਲਾਜ ਨਹੀਂ ਹੁੰਦਾ ਤੇ ਉਹਨਾਂ ਦੇ ਇਲਾਜ ਵਾਸਤੇ ਉਹ ਇਹ ਫਾਊਂਡੇਸ਼ਨ ਕੰਮ ਕਰੇਗੀ, ਉਸ ਦਾ ਇਲਾਜ ਕਰੇਗੀ ਤੇ ਜਿਹੜੀ ਉਹਨਾਂ ਦੀਆਂ ਮਾਤਾ ਦੇ ਨਾਂ ਦੀਆਂ ਦਵਾਵਾਂ ਨੇ, ਉਹ ਮਾਤਾ ਨੂੰ ਦਵਾ ਮਿਲੇਗੀ।
ਸਭ ਤੋਂ ਪਹਿਲਾਂ ਤਾਂ ਮੈਂ ਅਤੁਲ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਇੱਕ ਆਰ ਕੇ ਚੈਰੀਟੇਬਲ ਸੁਸਾਇਟੀ ਬਣਾਈ ਹੈ ਆਪਣੀ ਮਦਰ ਦੀ ਯਾਦ ਦੇ ਵਿੱਚ, ਜਿਹੜੀ ਕਿ ਨੀਡੀ ਦੀ ਹੈਲਪ ਵਾਸਤੇ ਹੀ ਬਣਾਈ ਹੈ, ਜਿਹਦੀ ਅੱਜ ਸ਼ੁਰੂਆਤ ਤੇਰਾਂ ਅਪ੍ਰੈਲ ਨੂੰ ਅਸੀਂ ਸਾਰਿਆਂ ਨੇ ਮਿਲ ਕੇ ਐਮ ਐਲ ਏ ਸਾਹਿਬ ਦੇ ਦੁਆਰਾ ਅੱਜ ਬੂਟਾ ਲਗਾ ਕੇ ਕੀਤੀ ਹੈ। ਇਹ ਚੈਰੀਟੇਬਲ ਟਰਸਟ ਜਿਹੜਾ ਬਣਾਇਆ, ਜਿਹ 'ਚ ਕਿਸੇ ਨੂੰ ਜੋ ਵੀ ਕਿਸੇ ਨੀਡੀ ਦੀ ਹੈਲਪ ਹੋਏਗੀ, ਉਹ ਜ਼ਰੂਰ ਕਰਨਗੇ। ਅੱਗੇ ਵੀ ਅਤੁਲ ਜੀ ਕਰਦੇ ਨੇ, ਜਿਸ ਤਰ੍ਹਾਂ ਪਾਣੀ ਦੀ ਮਸ਼ੀਨਾਂ ਬਹੁਤ ਲਗਾਈਆਂ ਉਹਨਾਂ ਨੇ ਬਟਾਲੇ 'ਚ। ਲਾਇਨਸ ਕਲੱਬ ਬਟਾਲਾ ਪ੍ਰਿੰਸ ਦੇ ਪ੍ਰਧਾਨ ਖੜ੍ਹੇ ਨੇ ਮੇਰੇ ਨਾਲ, ਇਹਨਾਂ ਨੂੰ ਇਹਨਾਂ ਦੇ ਦੇਖ ਰੇਖ 'ਚ ਸਭ ਕੁਝ ਹੋਇਆ। ਹੋਰ ਵੀ ਜਿੱਥੇ ਵੀ ਨੀਡੀ ਹੁੰਦਾ ਹੈ ਤੇ ਉਹਦੀ ਉਹ ਹੈਲਪ ਕਰਦੇ ਨੇ। ਅਤੇ ਮੈਂ ਸਮਝਦਾ ਕਿ ਇਹੋ ਜਿਹੇ ਸ਼ਖਸ ਅਮਰੀਕਾ ਜਾ ਕੇ ਵੀ ਆਪਣੀ ਧਰਤੀ ਨੂੰ ਨਹੀਂ ਭੁੱਲੇ। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਮੈਂ ਸਮਝਦਾ ਕਿ ਸਾਰਿਆਂ ਨੂੰ ਅੱਗੇ ਆ ਕੇ ਕੁਝ ਨਾ ਕੁਝ ਨੀਡੀ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਜਿੱਦਾਂ ਅਸੀਂ ਅੱਜ ਗਊਸ਼ਾਲਾ ਦੇ ਵਿੱਚ ਆਏ ਹਾਂ, ਇੱਥੇ ਮੈਂ ਦੇਖਿਆ ਕਿ ਦੁੱਧ ਪੀਣ ਜਿਹੜੀਆਂ ਦਿੰਦੀਆਂ ਗਾਵਾਂ, ਉਹਨਾਂ ਦੀ ਸੇਵਾ ਜ਼ਿਆਦਾ ਹੁੰਦੀ ਹੈ, ਦੂਜੇ ਦੀ ਘੱਟ ਹੁੰਦੀ ਹੈ। ਮੈਂ ਸਮਝਦਾ ਜੀ ਇਹ 'ਚ ਭੇਦਭਾਵ ਨਹੀਂ ਹੋਣਾ ਚਾਹੀਦਾ, ਕਿ ਸਭ ਨੂੰ ਇੱਕੋ ਸਮਾਨ ਵੇਖੋ ਮਿਲਣਾ ਚਾਹੀਦਾ ਅਤੇ ਸਾਰਿਆਂ ਨੂੰ ਇਹਦੇ ਵਿੱਚ ਆਪਣਾ ਸਹਿਯੋਗ ਪਾਉਣਾ ਚਾਹੀਦਾ।
ਅੱਜ ਜੋ ਆਰ ਕੇ ਚੈਰੀਟੇਬਲ ਟਰਸਟ ਦਾ ਉਦਘਾਟਨ ਕੀਤਾ ਗਿਆ, ਸਾਡੇ ਐਮ ਐਲ ਏ ਸਾਹਿਬ ਦੇ ਹੱਥੋਂ ਇਹ ਪੌਦਾ ਲਗਾਇਆ ਗਿਆ। ਉਹਦੇ ਵਿੱਚ ਅਤੁਲ ਜੀ ਮਹਾਜਨ ਜਿਹੜੇ ਯੂ ਐਸ ਏ ਤੋਂ ਨੇ, ਉਹਨਾਂ ਦੀ ਮਾਤਾ ਜੀ ਦੇ ਨਾਂ ਦੇ ਉੱਤੇ ਜਿਹੜਾ ਇਹ ਟਰਸਟ ਖੋਲ੍ਹਿਆ ਗਿਆ। ਅੱਜ ਤੁਸੀਂ ਪੁੱਛੋਗੇ ਵੀ ਗਊਸ਼ਾਲਾ ਤੋਂ ਹੀ ਕਿਉਂ ਕੀਤਾ ਗਿਆ? ਕਿਉਂਕਿ ਉਹਨਾਂ ਦੇ ਮਾਤਾ ਜੀ ਦਾ ਮਤਲਬ ਗਊਸ਼ਾਲਾ ਦੇ ਨਾਲ ਬਹੁਤ ਅੱਛਾ ਉਹਨਾਂ ਦਾ ਆਉਣਾ ਜਾਣਾ ਸੀ। ਇੱਥੇ ਬੜੀਆਂ ਗਊਆਂ ਦਾ ਸੇਵਾ ਕਰਦੇ ਸੀਗੇ ਔਰ ਕਾਲੀ ਦੁਆਰੇ ਮੰਦਿਰ 'ਤੇ ਮਤਲਬ ਮੈਂ ਦੇਖਦਾ ਰਿਹਾ, ਉਹਨਾਂ ਦਾ ਡੇਲੀ ਆਉਣ ਜਾਣ ਸੀਗਾ ਔਰ ਉੱਥੇ ਅਤੁਲ ਜੀ ਨੇ ਉਹਨਾਂ ਦੀ ਯਾਦ ਵਿੱਚ ਇੱਕ ਜਿਹੜੀ ਆ ਠੰਡੇ ਪਾਣੀ ਦੀ ਮਸ਼ੀਨ ਵੀ ਲਗਵਾਈ ਆ। ਔਰ ਅੱਜ ਦਾ ਦਿਨ ਜਿਹੜਾ ਵਾ, ਅੱਜ ਦੇ ਦਿਨ ਹੀ ਉਹ ਸਵਰਗ ਸਿਧਾਰੇ ਸੀਗੇ, ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ। ਉਹਨਾਂ ਦੀ ਯਾਦ ਵਿੱਚ ਅੱਜ ਚੈਰੀਟੇਬਲ ਟਰਸਟ ਜਿਹੜਾ ਖੋਲ੍ਹਿਆ ਗਿਆ ਔਰ ਇੱਥੇ ਜਿਹੜਾ ਅੱਜ ਇੱਕ ਚੋਕਰ ਦੀ ਜਿਹੜੀ ਅ, ਗਾਈਆਂ ਬਹੁਤ ਪਸੰਦ ਖ- ਕਰਦੀਆਂ, ਖਾਂਦੀਆਂ ਨੇ, ਉਹਦੇ ਵਾਸਤੇ ਵੀ ਉਹਨਾਂ ਪੰਦਰਾਂ ਵੀਹ ਬੋਰੀਆਂ ਦਾ ਸਹਿਯੋਗ ਕੀਤਾ ਵਾ ਟਰਸਟ ਵੱਲੋਂ। ਔਰ ਇੱਕ ਬਹੁਤ ਵਿਸ਼ਾਲ ਲੰਗਰ ਜਿਹੜਾ ਵਾ ਡਾਕਟਰ ਧਾਲੀਵਾਲ ਅ, ਸਾਹਿਬ ਦੇ ਅ, ਹਸਪਤਾਲ ਦੇ ਅੱਗੇ ਲਗਾਇਆ ਗਿਆ, ਜਿਹਦੇ ਵਿੱਚ ਉਹਨਾਂ ਦੇ ਮਾਤਾ ਜੀ ਨੂੰ ਜਿਹੜੇ ਵਿਅੰਜਨ ਵਿਅੰਜਨ ਪਸੰਦ ਸੀ, ਖੀਰ, ਪੂੜੇ, ਜੇ ਉਹ ਸਭ ਉਹਨਾਂ ਦਾ ਅਰੇਂਜਮੈਂਟ ਕੀਤਾ ਗਿਆ।